ਪਟਿਆਲਾ ਕਾਂਡ ਕਰਨਲ ਸਾਹਿਬ ਨਾਲ ਜਿਹੜਾ ਹੋਇਆ, ਇਹ ਇੱਕ ਅੰਗਰੇਜ਼ਾਂ ਦੇ ਰਾਜ ਦੀ ਯਾਦ ਦਿਵਾਤੀ ਇਹਨਾਂ ਨੇ। ਇੱਕ ਤਾਂ ਪੁਲਿਸ ਮੁਲਾਜ਼ਮਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਲਟਾ ਐਕਸ਼ਨ ਕੀ ਲੈਣਾ, ਪਰਚਾ ਜਿਹੜਾ ਹੈ ਉਹ ਕਰਨਲ ਸਾਹਿਬ ਦੇ ਉੱਤੇ ਤੇ ਉਹਨਾਂ ਦੇ ਬੇਟੇ ਉੱਤੇ ਕਰਤਾ, ਇਹ ਕਹਿ ਕੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਹੁੱਲੜਬਾਜ਼ੀ ਕੀਤੀ ਹੈ। ਕੁੱਟਮਾਰ ਤੋਂ ਬਾਅਦ ਜਦੋਂ ਉਹਨਾਂ ਦਾ ਮੈਡੀਕਲ ਹੋਇਆ, ਸੱਟਾਂ ਸਾਹਮਣੇ ਆਈਆਂ, ਤਾਂ ਮੈਡੀਕਲ ਰਿਪੋਰਟ ਦੇ ਵਿੱਚ ਇਹ ਗੱਲ ਆਈ ਹੈ ਕਿ ਕੋਈ ਅਲਕੋਹਲ ਦਾ ਉਹਨਾਂ ਨੇ ਸੇਵਨ ਨਹੀਂ ਕੀਤਾ ਹੋਇਆ ਸੀ। ਮਤਲਬ ਇੱਕ ਚੋਰ ਤੇ ਦੂਜਾ ਸੀਨਾ ਜ਼ੋਰ, ਇਹ ਗੱਲ ਜਿਹੜੀ ਹੈ ਇਹ ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਸਾਬਤ ਕਰਤੀ ਹੈ। ਔਰ ਮੈਂ ਇੱਕ ਗੱਲ ਕਹੂੰਗਾ, ਇਰਰਿਸਪੌਂਸੀਬਲ ਆਫੀਸਰਸ ਜਿਹੜੇ ਨੇ, ਉਹਨਾਂ ਨੇ ਐਕਸ਼ਨ ਲੈਣ ਦੀ ਬਜਾਏ, ਫੈਮਿਲੀ ਨੂੰ ਕੰਸੋਲ ਕਰਨ ਦੀ ਬਜਾਏ, ਉਹਨਾਂ ਦੇ ਜੋ ਹੋਇਆ, ਇੱਕ ਆਹ ਬੱਚਾ ਹੈ ਛੋਟਾ ਜਿਹਾ, ਇਹਦੇ ਸਿਰ ਦੇ ਉੱਤੇ ਬੇਸਬਾਲ ਮਾਰੇ ਗਏ ਤੇ ਕਸੂਰ ਕੀ ਸੀ? ਪਾਰਕਿੰਗ ਦਾ। ਔਰ 12 ਪੁਲਿਸ ਵਾਲੇ ਇੱਕ ਉਸ ਕਰਨਲ ਨੂੰ, ਜਿਹਨੇ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ ਕਿ ਮੈਂ ਆਰਮੀ ਦਾ ਰਿਟਾਇਰਡ ਕਰਨਲ ਹੈ ਔਰ ਮੈਂ ਸਰਵਿੰਗ ਕਰਨਲ ਹੈ, ਮੈਂ ਦੇਸ਼ ਸੇਵਾ ਕਰ ਰਿਹਾ, ਤੇ ਤੁਸੀਂ ਮੇਰੀ ਗੱਲ ਆਇਡੈਂਟੀ ਕਾਰਡ ਤੋਂ ਪਛਾਣ ਲਓ, ਲੇਕਿਨ ਉਸ ਆਇਡੈਂਟੀ ਕਾਰਡ ਨੂੰ ਵੀ ਚੱਕ ਕੇ ਉਹਨਾਂ ਨੇ ਪਰੇ ਮਾਰਿਆ। ਤੋ ਮੈਂ ਬਹੁਤ ਸਾਰੇ ਇੱਕ ਅਫਸਰਾਂ ਨਾਲ ਵੀ ਗੱਲ ਕੀਤੀ ਹੈ। ਢਿੱਲੋਂ ਸਾਹਿਬ ਸਾਡੇ ਸੀਨੀਅਰ ਲੀਡਰ ਨੇ, ਇਹਨਾਂ ਦੇ ਰਿਸ਼ਤੇਦਾਰ ਵੀ ਨੇ, ਇਹਨਾਂ ਵੀ ਗੱਲ ਕੀਤੀ ਹੈ। ਅੱਜ ਹਾਰ ਕੇ ਅਸੀਂ ਗਵਰਨਰ ਸਾਹਿਬ ਕੋਲ ਟਾਈਮ ਲਿਆ ਕਿ ਕਿਰਪਾ ਕਰਕੇ ਸਾਡੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ। ਕੁਛ ਨਹੀਂ ਚਾਹੁੰਦੇ, ਇੱਕ ਫੇਅਰ ਜਸਟਿਸ ਚਾਹੁੰਦੇ ਆ। ਹੁਣ ਜੇ ਕੋਈ ਕਸੂਰ ਨਹੀਂ ਸੀ ਉਹਨਾਂ ਦਾ, ਪੁਲਿਸ ਵਾਲਿਆਂ ਦਾ, ਫਿਰ ਸਸਪੈਂਡ ਕਿਉਂ ਕੀਤੇ? ਸਸਪੈਂਸ਼ਨ ਦਾ ਕੋਈ ਰੀਜ਼ਨ ਹੈ, ਤਾਂ ਹੀ ਸਸਪੈਂਡ ਕੀਤੇ ਨਾ। ਮੈਂ ਮੀਡੀਆ ਦਾ thanks ਕਰਦਾ ਜਿਨ੍ਹਾਂ ਨੇ ਇਸ ਗੱਲ ਨੂੰ, ਚਾਹੇ ਥੋੜਾ ਲੇਟ ਹੋਏ ਆ, ਲੇਕਿਨ ਬੜੀ ਅੱਛੀ ਤਰ੍ਹਾਂ ਇਹਨਾਂ ਨੂੰ ਚੱਕਿਆ ਔਰ ਆਸ ਰੱਖਦੇ ਆ ਕਿ ਤੁਹਾਡਾ ਰੋਲ ਵੀ ਰਹੇਗਾ ਇਸ ਫੈਮਿਲੀ ਨੂੰ ਜਸਟਿਸ ਦਿਵਾਉਣ 'ਚ, ਔਰ ਆਸ ਕਰਦੇ ਹਾਂ ਕਿ ਗਵਰਨਰ ਸਾਹਿਬ ਦਾ ਰੋਲ ਵੀ ਰਹੇਗਾ ਜਸਟਿਸ ਦਿਵਾਉਣ 'ਚ। ਔਰ ਅੱਜ ਹੁਣ 5:40 ਮਿੰਟ ਦਾ ਟਾਈਮ ਹੈ, ਉਹ ਕੀ ਕਹਿਣਗੇ, ਉਹਦੀ ਜਾਣਕਾਰੀ ਤੁਹਾਨੂੰ ਵਾਪਸ ਆ ਕੇ ਅਸੀਂ ਦਿੰਦੇ ਹਾਂ।